ਕਿਵੇਂ ਜ਼ਿਹਨ ਦੇ ਵਿੱਚ ਆਇਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਪ ਹੱਥ ਲਿਖਤ ਤਿਆਰ ਕਰਨਾ ਹੈ?
ਕਈ ਵਾਰ ਆਪਾਂ ਥੋੜ੍ਹਾ ਚਾਹੁੰਦੇ ਤੇ ਪਰਮਾਤਮਾ ਸਾਨੂੰ ਉਹਦੇ ਨਾਲੋਂ ਵੀ ਦੁੱਗਣਾ ਦੇ ਦਿੰਦਾ ਨਾ।
ਹੂੰ
ਤੇ ਗੱਲ ਕੀ, ਉਦਮ ਕਰੇਂਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਮਨ ਦੇ ਸੀਗਾ ਕਿ ਪਾਵਨ ਸਰੂਪ ਜਿਹੜਾ ਗੁਰੂ ਸਾਹਿਬ ਦਾ ਲਿਖਣਾ, ਕਿਉਂਕਿ ਪਹਿਲਾਂ ਮੈਂ ਜਪਜੀ ਸਾਹਿਬ ਦਾ ਪਾਠ ਤੇ ਪੰਜ ਬਾਣੀਆਂ ਸੀ ਲੜੀਵਾਰ ਸਰੂਪ 'ਚ ਉਹ ਲਿਖੀਆਂ ਸੀ।
ਹੂੰ ਇਹਦੇ ਵਾਸਤੇ ਕਿਸ ਤਰੀਕੇ ਦਾ ਆਪਣੇ ਆਪ ਨੂੰ ਤਿਆਰ ਕਰਨਾ ਪਿਆ ਤੁਹਾਨੂੰ?
ਬੜੀ ਮਰਿਆਦਾ ਦੇ ਨਾਲ ਲਿਖਣੀ ਪੈਂਦੀ ਆ। ਕੋਈ ਬੰਦੇ ਕਹਿੰਦੇ ਯਾਰ ਤੂੰ ਕਿਵੇਂ ਲਿਖਦਾ ਹੋਊਗਾ, ਕਿੱਦਾਂ ਘਰ ਮਰਿਆਦਾ, ਕਿੱਦਾਂ ਬਾਣੀ ਕਹਿੰਦੀ ਆ, ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ ਨਾ।
ਹੂੰ
ਪਿੰਡਾ ਧੋਣ ਦੇ ਨਾਲ ਤਾਂ ਕੋਈ ਸੁੱਚਾ ਨਹੀਂ ਹੋ ਜਾਂਦਾ ਨਾ, ਉਹ ਮਨ ਬੰਦੇ ਦਾ ਮਨ ਵੀ ਸਾਫ਼ ਹੋਣਾ ਚਾਹੀਦਾ।
ਬਿਲਕੁਲ।
ਇਸ ਕਰਕੇ ਅਕਾਲ ਪੁਰਖ ਦੇ ਜਿੰਨੀ ਸਾਡੇ ਕੋਲ ਆਪਣੇ ਵੱਲੋਂ ਸੁੱਚਮ ਰੱਖ ਕੇ ਸੇਵਾ ਹੋ ਰਹੀ ਅਸੀਂ ਕਰ ਰਹੇ ਹਾਂ ਜੀ।
ਕਿੰਨੇ ਤੁਸੀਂ ਅੰਗ ਦਿਨ ਦੇ ਵਿੱਚ ਲਿਖਦੇ ਹੋ, ਉਹਦੇ ਵਾਸਤੇ ਕਿਹੜੀ ਕਲਮ ਵਰਤ ਰਹੇ ਹੋ, ਕਿਹੜੀ ਸ਼ਾਹੀ ਵਰਤ ਰਹੇ ਹੋ ਤੁਸੀਂ?
ਇੱਕ ਅੰਗ ਲਿਖਣ ਨੂੰ 1.5 ਘੰਟਾ ਲੱਗ ਜਾਂਦਾ, 1.5 ਤੋਂ 2 ਜੀ।
ਅੱਛਾ।
ਇਹ ਸਿਆਹੀ ਹੈ ਜੀ ਪਰਮਾਨੈਂਟ ਸਿਆਹੀ, ਕੈਮਲ ਕੰਪਨੀ ਦੀ ਹੈ ਜੀ ਇੱਦਾਂ।
ਹਾਂ।
ਅਤੇ ਫਿਰ ਇਹ ਜਿੱਦਾਂ ਦੂਜੇ ਪਾਸੇ ਅੰਗ ਦੇ ਨਹੀਂ ਛਪਦੀ ਜੀ। ਇਹ ਕਾਨੇ ਦੀ ਕਲਮ ਆ ਜਿਹੜੀ ਇਹ ਵਾਲੀ, ਇਹ ਕਾਨੇ ਦੀ ਕਲਮ ਨੂੰ ਇੱਦਾਂ ਮੂਹਰੇ ਘੜ ਲਈਦਾ ਹੈ, ਉਹਨੇ ਦੀ ਸਿਆਹੀ ਦੇ ਨਾਲ ਮਹਾਰਾਜ ਸਰੂਪ ਲਿਖਦਾ, ਉਹ ਫਿਰ 35-40 ਲੱਖ ਰੁਪਇਆ ਇੰਨਾ ਖਰਚਾ ਮੇਰੇ ਹਿਸਾਬ ਨਾਲ ਆ ਸਕਦਾ।
ਹੂੰ ਹਾਂ। ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਵੀ ਨਿਭਾਉਂਦੇ ਹੋ, ਤੁਹਾਨੂੰ ਘਰ ਦੇ ਵਿੱਚ ਕਿਤੇ ਕੋਈ ਪਾਠ ਆ ਗਿਆ, ਕੋਈ ਸੁਖਮਨੀ ਸਾਹਿਬ ਜੀ ਦਾ ਪਾਠ ਆ ਗਿਆ, ਕੋਈ ਪ੍ਰੋਗਰਾਮ ਆ ਗਿਆ, ਉਹ ਕਿਵੇਂ ਸਮਾਂ ਕੱਢ ਰਹੇ ਹੋ ਫਿਰ ਤੁਸੀਂ?
ਹਾਂਜੀ, ਜਿਹੜਾ ਇਹ ਸਮਾਂ ਇਹ ਬਾਣੀ ਦੇ ਲਈ ਮੈਂ ਸਮਾਂ ਕੱਢਣਾ ਹੀ ਕੱਢਣਾ ਜੀ। ਮੈਂ ਰਾਤ ਨੂੰ 11 ਵਜੇ ਤੱਕ ਸੌ ਜਾਂਦਾ ਜੀ। ਇੱਕ ਚੌਂਕੜੇ 'ਤੇ ਪਾਠ ਕੀਤਾ ਸੀਗਾ, ਉਹਨਾਂ ਨੇ ਉਦੋਂ ਵੀ ਬੜੀ ਮਦਦ ਕੀਤੀ ਸੀਗੀ ਅਤੇ ਹੁਣ ਵੀ ਕਹਿੰਦੇ ਜੋ ਚਾਹੀਦਾ ਦੱਸ।
ਜੀ। ਅੱਛਾ।
ਕੋਈ ਕਾਗਜ਼ ਕੋਰਾ ਕਾਗਜ਼ ਹੈ ਨਾ, ਉਹਦੀ ਕੋਈ ਵੈਲਿਊ ਨਹੀਂ ਹੈਗੀ, ਕੋਈ ਕਾਗਜ਼ ਨਹੀਂ।
ਹਾਂ।
ਉਹ ਮੰਨ ਲਓ ਤੁਸੀਂ ਉਹ 5-10 ਰੁਪਏ ਤੱਕ ਬਾਜ਼ਾਰ 'ਚੋਂ ਲੈ ਕੇ ਆ ਸਕਦੇ ਹੋ ਨਾ।
ਬਿਲਕੁਲ।
ਜਦ ਉੱਤੇ ਅੱਖਰ ਗੁਰਬਾਣੀ ਦਾ ਲਿਖ ਹੋ ਗਿਆ ਨਾ, ਕੋਈ ਵੀ ਅੱਖਰ ਆ ਗਿਆ, ਉਹਦੀ ਫਿਰ ਕੋਈ ਕੀਮਤ ਨਹੀਂ ਰਹਿ ਜਾਂਦੀ, ਉਹ ਫਿਰ ਬੇਸ਼ਕੀਮਤੀ ਆ।
ਹਾਂ ਹਾਂ
ਉਹ ਕੋਈ ਵੱਡਾ ਤੋਂ ਵੱਡਾ ਕੋਈ ਮਹਾਰਾਜਾ ਇਹਦਾ ਮੁੱਲ ਨਹੀਂ ਤਾਰ ਸਕਦਾ ਜੀ। ਜਿਹੜਾ ਕੋਈ ਨਿੰਦਾ ਕਰਦਾ ਉਹ ਉਹਦਾ ਆਪਣਾ ਕਰਮ ਆ, ਅਤੇ ਜਿਹੜਾ ਪਰਮਾਤਮਾ ਨੂੰ ਜਪਣ ਵਾਲਾ ਉਹ ਆਪਣਾ ਕਰਮ ਨਾ ਛੱਡੇ ਨਾ। ਕੋਈ ਕਹਿੰਦਾ ਜੀ ਮਾਇਆ ਇਕੱਠੀ ਹੋ ਗਈ ਅਤੇ ਕੋਈ ਕਹਿੰਦਾ ਤੇ ਮਰ ਜਾਣਾ। ਮੈਂ ਕਿਹਾ ਮਹਾਰਾਜ ਗੋਹ 'ਚ ਮਰ ਜਾਵਾਂਗੇ, ਇਹ ਤੋਂ ਵੱਡਾ ਹੋਰ ਕੀ ਹੋ ਸਕਦਾ, ਮਰਨਾ ਹੀ ਹੈ ਦੁਨੀਆ, ਅੱਜ ਨਹੀਂ ਤਾਂ ਕੱਲ੍ਹ।
ਹਾਂ।
ਤੁਸੀਂ ਝੂਠ ਬੋਲ ਕੇ ਮਾਇਆ ਲੈ ਲਓਗੇ, ਪਰ ਤੁਸੀਂ ਲੇਖਾ ਕਿੱਥੇ ਦੇਵੋਗੇ?
ਬਿਲਕੁਲ।
ਇਸ ਕਰਕੇ ਮੈਂ ਕਹਿੰਦਾ ਵੀ ਮੈਨੂੰ ਕੋਈ ਮਾਇਆ ਦੀ ਲੋੜ ਨਹੀਂ ਹੈ ਸੰਗਤ ਜੀ।
ਸਤਿ ਸ਼੍ਰੀ ਅਕਾਲ, ਔਨ ਪੰਜਾਬੀ ਟੀਵੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਦੀ ਮੁਲਾਕਾਤ ਗੁਰੂ ਦੇ ਉਸ ਪਿਆਰੇ ਦੇ ਨਾਲ ਜਿਸ ਨੇ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹੱਥ ਲਿਖਤ ਬੀੜ ਦੀ ਆਰੰਭਤਾ ਕੀਤੀ ਹੈ। ਭਾਵ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਕ ਪਾਵਨ ਸਰੂਪ ਨੂੰ ਤਿਆਰ ਕਰ ਰਹੇ ਹੈ, ਜਿਸ ਨੂੰ ਉਹ ਖੁਦ ਆਪਣੇ ਹੱਥ ਦੇ ਨਾਲ, ਕਲਮ ਦੇ ਨਾਲ ਲਿਖ ਰਹੇ ਨੇ। ਤਾਂ ਭਾਈ JATINDER SINGH HIALA ਸਾਡੇ ਨਾਲ ਮੌਜੂਦ ਨੇ। ਭਾਈ ਸਾਹਿਬ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ ਤੁਹਾਡਾ, ਜਿਹੜਾ ਇਹ ਦਾਸ ਦੇ ਘਰ ਤੁਸੀਂ ਚੱਲ ਕਰਕੇ ਆਏ ਜੀ।
ਬੜਾ ਗੁਰੂ ਸਾਹਿਬ ਦੀ ਕਿਰਪਾ ਤੇ ਬਖਸ਼ਿਸ਼ ਵਾਲਾ ਇਹ ਕਾਰਜ ਹੈ।
ਜੀ ਜੀ।
ਕਿਵੇਂ ਜ਼ਿਹਨ ਦੇ ਵਿੱਚ ਆਇਆ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਆਪ ਹੱਥ ਲਿਖਤ ਤਿਆਰ ਕਰਨਾ ਹੈ?
ਦੇਖੋ, ਗੁਰਬਾਣੀ ਦਾ ਫਰਮਾਨ ਹੈ, ਕਬੀਰ ਜੋ ਮੈਂ ਚਿਤਵਉ ਨਾ ਕਰੈ ਕਿਆ ਮੇਰੇ ਚਿਤਵੈ ਹੋਏ, ਆਪਣਿਆ ਚਿਤਵੈ ਹਰ ਕਰੈ ਜੋ ਮੇਰੇ ਚਿੱਤ ਨਾ ਹੋਏ, ਹੈ ਨਾ। ਜੋ ਸਾਡੇ ਚਿੱਤ 'ਚ ਨਹੀਂ ਹੁੰਦਾ ਉਹ ਪਰਮਾਤਮਾ ਉਹ ਭਾਣਾ ਵਰਤਾ ਦਿੰਦਾ ਨਾ। ਅਤੇ ਜੋ ਅਸੀਂ ਚਾਹੁੰਦੇ ਹਾਂ ਅਤੇ ਉਹ ਕਈ ਵਾਰ ਆਪਾਂ ਥੋੜ੍ਹਾ ਚਾਹੁੰਦੇ ਅਤੇ ਪਰਮਾਤਮਾ ਸਾਨੂੰ ਉਹਦੇ ਨਾਲੋਂ ਵੀ ਦੁੱਗਣਾ ਦੇ ਦਿੰਦਾ ਨਾ। ਅਤੇ ਗੱਲ ਕੀ, ਉੱਦਮ ਕਰਿੰਦਿਆਂ ਜੀਉ ਤੂੰ ਕਮਾਵਦਿਆਂ ਸੁਖ ਭੁੰਚ, ਧਿਆਇਂਦਿਆਂ ਤੂੰ ਪ੍ਰਭੂ ਮਿਲ ਨਾਨਕ ਉਤਰੀ ਚਿੰਤ। ਉੱਦਮ ਕਰਨਾ ਪੈਂਦਾ ਆਪ ਨੂੰ, ਉੱਦਮ ਉਪਰਾਲਾ, ਅਤੇ ਫਿਰ ਪਰਮਾਤਮਾ ਆਪ ਸਾਥ ਆ ਕਰਕੇ ਦੇ ਦਿੰਦਾ। ਅਤੇ ਪਰਮਾਤਮਾ ਫਿਰ ਮਹਾਰਾਜ ਨੇ ਵਡਿਆਈ ਕਿਰਪਾ ਕੀਤੀ ਆ। ਅਤੇ ਮਨ ਦੇ ਸੀਗਾ ਕਿ ਪਾਵਨ ਸਰੂਪ ਜਿਹੜਾ ਗੁਰੂ ਸਾਹਿਬ ਦਾ ਲਿਖਣਾ, ਕਿਉਂਕਿ ਪਹਿਲਾਂ ਮੈਂ ਜਪਜੀ ਸਾਹਿਬ ਦਾ ਪਾਠ ਅਤੇ ਪੰਜ ਬਾਣੀਆਂ ਸੀ ਲੜੀਵਾਰ ਸਰੂਪ 'ਚ ਉਹ ਲਿਖੀਆਂ ਸੀ।
ਅੱਛਾ,
ਅਤੇ ਮੁੜ ਕੇ ਮੇਰੇ ਮਨ 'ਚ ਸੀ ਕਿ ਇਹ ਕਾਫੀ ਦਿਨਾਂ ਤੋਂ ਕਿ ਮੈਂ ਮਹਾਰਾਜ ਸਰੂਪ ਜਿਹੜਾ ਹੱਥ ਲਿਖਤ ਹੁਣ ਤਿਆਰ ਕਰਨਾ ਜੀ।
ਇਹਦੇ ਵਾਸਤੇ ਫਿਰ ਕਿਸ ਤਰੀਕੇ ਦੀ ਤਿਆਰੀ, ਅਭਿਆਸ? ਹਾਲਾਂਕਿ ਤੁਸੀਂ ਗੁਰੂ ਦੇ ਸਿੰਘ ਹੋ, ਗ੍ਰੰਥੀ ਸਿੰਘ ਹੋ, ਗੁਰਬਾਣੀ ਪੜ੍ਹਦੇ ਹੋ ਰੋਜ਼, ਬਹੁਤ ਗੁਰਬਾਣੀ ਕੰਠ ਵੀ ਹੋਵੇਗੀ, ਇਹਦੇ ਵਾਸਤੇ ਕਿਸ ਤਰੀਕੇ ਦਾ ਆਪਣੇ ਆਪ ਨੂੰ ਤਿਆਰ ਕਰਨਾ ਪਿਆ ਤੁਹਾਨੂੰ?
ਜੀ ਜੀ। ਦੇਖੋ, ਜਿਹੜਾ ਆਪਾਂ ਮਹਾਰਾਜ ਸਰੂਪ ਬਾਣੀ ਲਿਖਦੇ ਹਾਂ ਤਾਂ ਇੱਕ ਤਰ੍ਹਾਂ ਨਾਲ ਸਾਡਾ ਇੱਕ ਸਹਿਜ ਪਾਠ ਵੀ ਹੋ ਜਾਂਦਾ ਨਾਲ ਦੀ ਨਾਲ।
ਹੂੰ
ਸਹਿਜ ਪਾਠ ਵੀ ਹੋ ਜਾਂਦਾ ਅਤੇ ਨਾਲ ਦੀ ਨਾਲ ਸਾਨੂੰ ਬਾਣੀ ਵੀ ਕੰਠ ਹੋ ਜਾਂਦੀ ਆ ਅਤੇ ਬਾਣੀ ਮਹਾਰਾਜ ਦੀ ਸਾਨੂੰ ਇਕੱਲਾ ਇਕੱਲਾ ਲਗਾ ਮਾਤਰਾ ਦਾ ਸਮਝ ਆ ਜਾਂਦੀ ਆ।
ਹੂੰ
ਅਤੇ ਦੂਜੀ ਗੱਲ ਆ ਕਿ ਇਹ ਬੜੀ ਮਰਿਆਦਾ ਦੇ ਨਾਲ ਲਿਖਣੀ ਪੈਂਦੀ ਆ। ਕੋਈ ਬੰਦੇ ਕਹਿੰਦੇ ਯਾਰ ਤੂੰ ਕਿਵੇਂ ਲਿਖਦਾ ਹੋਊਗਾ, ਕਿੱਦਾਂ ਘਰ ਮਰਿਆਦਾ ਕਿੱਦਾਂ। ਮੈਂ ਕਿਹਾ ਵੀ ਅਸੀਂ ਵੀ ਸੇਵਾ ਕਰਦੇ ਹਾਂ ਗੁਰੂ ਸਾਹਿਬ ਦੀ ਅਤੇ ਸਾਨੂੰ ਇੰਨਾ ਤਾਂ ਪਤਾ ਹੈ ਨਾ ਕਿ ਚਲੋ ਜਿੰਨੀ ਕੁ ਸੋਝੀ ਸਾਨੂੰ ਮਹਾਰਾਜ ਨੇ ਬਖਸ਼ੀ ਉਨੀ ਕੁ ਅਸੀਂ ਆਪਾਂ ਸੇਵਾ ਨਿਭਾ ਰਹੇ ਹਾਂ, ਉਨੀ ਕੁ ਆਪਣੇ ਵੱਲੋਂ ਸੁੱਚਮ ਰੱਖ ਰਹੇ ਹਾਂ ਨਾ।
ਹੂੰ ਹੂੰ
ਅਤੇ ਬਾਣੀ ਕਹਿੰਦੀ ਆ, ਸੂਚੇ ਇਹ ਨਾ ਆਖੀਐ ਬਹਿਨ ਜੇ ਪਿੰਡਾ ਧੋਏ, ਸੂਚੇ ਸਹੀ ਨਾਨਕਾ ਜਿਨ ਮਨ ਵਸਿਆ ਸੋਏ ਨਾ।
ਹੂੰ
ਪਿੰਡਾ ਧੋਣ ਦੇ ਨਾਲ ਤਾਂ ਕੋਈ ਸੁੱਚਾ ਨਹੀਂ ਹੋ ਜਾਂਦਾ ਨਾ, ਉਹ ਮਨ ਬੰਦੇ ਦਾ ਮਨ ਵੀ ਸਾਫ਼ ਹੋਣਾ ਚਾਹੀਦਾ।
ਬਿਲਕੁਲ।
ਇਸ ਕਰਕੇ ਅਕਾਲ ਪੁਰਖ ਦੇ ਜਿੰਨੀ ਸਾਡੇ ਕੋਲ ਆਪਣੇ ਵੱਲੋਂ ਸੁੱਚਮ ਰੱਖ ਕੇ ਸੇਵਾ ਹੋ ਰਹੀ ਅਸੀਂ ਕਰ ਰਹੇ ਹਾਂ ਜੀ।
ਅੱਛਾ, ਫਿਰ ਕਿੰਨੇ ਤੁਸੀਂ ਅੰਗ ਦਿਨ ਦੇ ਵਿੱਚ ਲਿਖਦੇ ਹੋ? ਉਹਦੇ ਵਾਸਤੇ ਕਿਹੜੀ ਕਲਮ ਵਰਤ ਰਹੇ ਹੋ, ਕਿਹੜੀ ਸ਼ਾਹੀ ਵਰਤ ਰਹੇ ਹੋ ਤੁਸੀਂ?
ਦਿਨ ਦੇ ਵਿੱਚ ਭਾਈ ਸਾਹਿਬ ਜੀ ਜਿੱਦਾਂ ਇੱਕ ਅੰਗ ਲਿਖਣ ਨੂੰ 1.5 ਘੰਟਾ ਲੱਗ ਜਾਂਦਾ, 1.5 ਤੋਂ 2 ਜੀ।
ਅੱਛਾ।
ਅਤੇ ਸਿਆਹੀ ਆ ਫਿਰ ਜਿਹੜੀ ਉਹ ਪਰਮਾਨੈਂਟ ਸਿਆਹੀ ਆ, ਦੂਜੇ ਪਾਸੇ ਪੇਜ 'ਤੇ ਨਹੀਂ ਛਪਦੀ, ਜਿਹੜੀ ਕਾਨੇ ਦੀ ਕਲਮ ਆ ਜੀ।
ਹੂੰ ਮੈਂ ਚਾਹੂੰਗਾ ਦਿਖਾ ਦਿਓ ਇਹ ਵੀ ਨਾਲ ਦੀ ਨਾਲ।
ਕਾਨੇ ਦੇ, ਹਾਂਜੀ, ਉਹ ਇਹ ਕਾਨੇ ਦੀ ਕਲਮ ਆ ਜਿਹੜੀ ਇਹ ਵਾਲੀ, ਇਹ ਕਾਨੇ ਦੀ ਕਲਮ ਨੂੰ ਇੱਦਾਂ ਮੂਹਰੇ ਘੜ ਲਈਦਾ ਆ, ਫਿਰ ਉਹਨਾਂ ਫਿਰ ਜਦੋਂ ਤਿੱਖੀ ਹੋ ਜਾਂ ਕੁਛ ਹੋ ਜਾਂਦਾ, ਖੁੰਡੀ ਜਿਹੀ ਹੋ ਜਾਂਦੀ ਆ, ਫਿਰ ਇਹਨੂੰ ਛਿੱਲ ਕੇ ਮੂਹਰੇ ਫਿਰ ਲਿਖਣ ਲੱਗ ਜਾਈਦਾ।
ਹਾਂ। ਹੂੰ ਹਾਂ। ਹੂੰ
ਇਹਦਾ ਫਾਇਦਾ ਇਹ ਵਧੀਆ ਕਾਨੇ ਦੀ ਕਲਮ ਨਾਲ ਵਧੀਆ ਪਕੜ ਵੀ ਬਣ ਜਾਂਦੀ, ਵਧੀਆ ਲਿਖ ਹੋ ਜਾਂਦਾ ਜੀ।
ਅੱਛਾ।
ਹਾਂਜੀ, ਪੁਰਾਤਨ ਜਿੱਦਾਂ ਆਪਾਂ ਸਕੂਲਾਂ 'ਚ ਪੜ੍ਹਦੇ ਫੱਟੀਆਂ ਜੀ, ਉਹ ਵੀ ਕਾਨੇ ਕਲਮਾਂ ਦੇ ਲਿਖਦੇ ਸੀਗੇ।
ਹਾਂ।
ਹੁਣ ਤਾਂ ਚਲੋ ਮਾਡਰਨ ਜ਼ਮਾਨਾ ਆ ਗਿਆ ਅਤੇ ਤਰ੍ਹਾਂ ਤਰ੍ਹਾਂ ਦੀ ਕਲਮਾਂ ਆ ਗਈਆਂ, ਪਰ ਇਹ ਜੋ ਪੁਰਾਤਨ ਸੀ ਚੀਜ਼ਾਂ ਸੀ ਉਹ ਮੈਂ ਉਹਨਾਂ ਨਾਲ ਹੀ ਸ਼ੁਰੂਆਤ ਕੀਤੀ ਹੈ ਜੀ।
ਆਪਾਂ ਸ਼ਾਹੀ ਦੀ ਗੱਲ ਕਰ ਰਹੇ ਹਾਂ, ਇਹ ਸ਼ਾਹੀ ਕਿਹੜੀ ਹੈਗੀ ਹੈ ਜੀ?
ਇਹ ਸਿਆਹੀ ਹੈ ਜੀ ਪਰਮਾਨੈਂਟ ਸਿਆਹੀ, ਕੈਮਲ ਕੰਪਨੀ ਦੀ ਹੈ ਜੀ ਇੱਦਾਂ।
ਹਾਂ।
ਅਤੇ ਫਿਰ ਇਹ ਜਿੱਦਾਂ ਦੂਜੇ ਪਾਸੇ ਅੰਗ ਦੇ ਨਹੀਂ ਛਪਦੀ ਜੀ ਇਹ।
ਅੱਛਾ।
ਹਾਂਜੀ, ਹੁਣ ਸਿਆਹੀ ਇੱਦਾਂ ਆਉਂਦੀ ਆ, ਕੋਈ ਸੋਨੇ ਦੀ ਸਿਆਹੀ ਦੇ ਨਾਲ ਮਹਾਰਾਜ ਸਰੂਪ ਲਿਖਦਾ ਉਹ ਵੀ 35-40 ਲੱਖ ਰੁਪਇਆ ਇੰਨਾ ਖਰਚਾ ਮੇਰੇ ਹਿਸਾਬ ਨਾਲ ਆ ਸਕਦਾ।
ਹੂੰ
ਪਰ ਆਪਾਂ ਹੁਣ ਕਿਸੇ ਨੂੰ ਇੰਨਾ ਮਜਬੂਰ ਨਹੀਂ ਕਰ ਸਕਦੇ ਕਿ ਸਾਨੂੰ ਕੋਈ ਮਾਇਆ ਦੇਵੇ, ਕਿਉਂਕਿ ਜਿੰਨੇ ਚਲੋ ਆਪਾਂ ਸਾਡੇ ਵੱਲੋਂ ਜਿੰਨੀ ਸੇਵਾ ਹੁੰਦੀ ਅਸੀਂ ਤਾਂ ਉਨਾ ਕਰ ਸਕਦੇ। ਹਰ ਇੱਕ ਬੰਦਾ ਆਪਣਾ ਕੰਮ ਕਾਰ ਕਰਦਾ ਨਾ, ਅਤੇ ਉਹ ਉਹਦਾ ਖੁਸ਼ੀ ਆ ਜਿੰਨਾ ਵੀ ਦਸਵੰਧ ਕੋਈ ਕੱਢ ਸਕਦਾ, ਪਰ ਆਪਾਂ ਕਿਸੇ ਨੂੰ ਮਜਬੂਰ ਨਹੀਂ ਕਰ ਸਕਦੇ ਕਿ ਸਾਨੂੰ ਤੁਸੀਂ ਇੰਨੇ ਪੈਸੇ ਦਿਓ ਨਾ।
ਹੂੰ
ਉਹ ਕੱਲ੍ਹ ਨੂੰ ਅਗਲਾ ਸਾਨੂੰ ਮਾਇਆ ਨਾ ਦੇਵੇ ਜਾਂ ਕੁਛ ਹੋਵੇ, ਆਪਣਾ ਕਾਰਜ ਰੁਕ ਗਿਆ ਵਿੱਚ ਫਿਰ।
ਹਾਂ।
ਹੈ ਨਾ। ਇਸ ਕਰਕੇ ਆਪਾਂ ਜਿਹੜੀ ਸਿਆਹੀ ਨਾਲ ਪਹਿਲਾਂ ਮੈਂ ਲਿਖੇ ਸੀ ਉਹੀ ਸਿਆਹੀ ਦੇ ਨਾਲ ਹੁਣ ਲਿਖ ਰਹੇ ਹਾਂ ਜੀ।
ਅੱਛਾ, ਜਿਵੇਂ ਤੁਸੀਂ ਸ਼ੁਰੂਆਤ ਕੀਤੀ, ਤੁਸੀਂ ਕਿਹਾ ਵੀ ਇੱਕ ਘੰਟਾ ਡੇਢ ਘੰਟਾ ਇੱਕ ਅੰਗ ਨੂੰ ਇੱਕ ਪਾਸਾ ਲਿਖਣ ਨੂੰ ਲੱਗ ਜਾਂਦਾ ਜਾਂ ਦੋਨੋਂ ਪਾਸੇ?
ਹਾਂਜੀ, ਅੰਗ ਦਾ ਇੱਕ ਪਾਸਾ ਜਿਹੜਾ ਆ ਉਹ ਲਿਖਣ ਨੂੰ 1.5 ਘੰਟਾ ਲੱਗ ਜਾਂਦਾ ਜੀ।
ਹੂੰ। ਅੱਛਾ, ਠੀਕ ਹੈ।
ਹਾਂਜੀ ਹਾਂਜੀ
ਦੂਸਰੇ ਪਾਸੇ ਲਿਖਣਾ ਫਿਰ ਡੇਢ ਘੰਟਾ ਹੋਰ ਲੱਗੇਗਾ।
ਹਾਂਜੀ ਹਾਂਜੀ।
ਦਿਨ ਦਾ ਇੱਕ ਅੰਗ?
ਨਹੀਂ, ਦਿਨ 'ਚ 4 ਅੰਗ ਲਿਖ ਦਈਦੇ ਆ ਜੀ।
ਅੱਛਾ, ਉਹਦੇ ਵਾਸਤੇ ਟਾਈਮ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਵੀ ਨਿਭਾਉਂਦੇ ਹੋ, ਤੁਹਾਨੂੰ ਘਰ ਦੇ ਵਿੱਚ ਕਿਤੇ ਕੋਈ ਪਾਠ ਆ ਗਿਆ, ਕੋਈ ਸੁਖਮਨੀ ਸਾਹਿਬ ਜੀ ਦਾ ਪਾਠ ਆ ਗਿਆ, ਕੋਈ ਪ੍ਰੋਗਰਾਮ ਆ ਗਿਆ, ਉਹ ਕਿਵੇਂ ਸਮਾਂ ਕੱਢ ਰਹੇ ਹੋ ਫਿਰ ਤੁਸੀਂ?
ਹਾਂਜੀ ਹਾਂਜੀ। ਸਮਾਂ ਜੀ ਬਸ ਨਿਕਲੀ ਜਾ ਰਿਹਾ, ਬੰਦਾ ਕਰਨੇ ਵਾਲਾ ਚਾਹੀਦਾ ਹੈ, ਸਾਰਾ ਸਮਾਂ ਨਿਕਲ ਜਾਂਦਾ। ਆਪਾਂ ਗੁਰਦੁਆਰੇ ਵੀ ਅੰਮ੍ਰਿਤ ਵੇਲੇ ਜਾਂਦੇ ਹਾਂ, ਚਲੋ ਦਿਨ 'ਚ ਆਪਣੇ ਕੰਮ ਵੀ ਘਰ ਦੇ ਕਰੀਦੇ ਆ, ਕੋਈ ਪਾਠ ਦਾ ਪ੍ਰੋਗਰਾਮ ਆ ਗਿਆ ਅਤੇ ਫਿਰ ਇਹ ਜਿਹੜਾ ਇਹ ਸਮਾਂ ਇਹ ਬਾਣੀ ਲਈ ਮੈਂ ਸਮਾਂ ਕੱਢਣਾ ਹੀ ਕੱਢਣਾ ਜੀ।
ਹੂੰ ਹੂੰ।
ਮੈਂ ਰਾਤ ਨੂੰ 11 ਵਜੇ ਤੱਕ ਸੌ ਜਾਂਦਾ ਜੀ, 11 ਵਜੇ ਤੱਕ ਕਰਦਾ ਰਹਿੰਦਾ।
ਅੱਛਾ, ਕੀ ਕੀ ਰੂਟੀਨ ਰਹਿੰਦੀ ਹੈ ਜੀ? ਕਦੋਂ ਫਿਰ ਸਮਾਂ, ਕਿੰਨੇ ਵਜੇ ਸਵੇਰੇ ਤੁਸੀਂ ਗੁਰੂ ਘਰ ਜਾਂਦੇ?
ਸਵੇਰੇ ਗੁਰਦੁਆਰੇ ਨਿਤਨੇਮ ਕਰਨ ਤੋਂ ਬਾਅਦ ਜੀ ਆ ਕੇ ਘਰੇ ਆ ਕੇ ਫਿਰ ਲਿਖਣ ਲੱਗ ਪੈਣਾ ਜੀ।
ਅੱਛਾ।
ਚਾਹ ਪਾਣੀ ਫਿਰ ਪੀਣਾ ਬਹਿ ਕੇ, ਪਹਿਲਾਂ ਇਹ ਦੋ ਅੰਗ ਲਿਖ ਲੈਣੇ ਆ, ਫਿਰ ਥੋੜ੍ਹਾ ਟਾਈਮ ਆਰਾਮ ਕਰ, ਲੰਗਰ ਪ੍ਰਸ਼ਾਦਾ ਛਕ ਕੇ ਫਿਰ ਲਿਖਣ ਲੱਗ ਪੈਣਾ, ਫਿਰ ਸ਼ਾਮ ਜੀ ਨੂੰ ਫਿਰ ਬੈਠ ਜਾਣਾ।
ਹੂੰ ਹੂੰ ਹੂੰ। ਅੱਛਾ, ਜਦੋਂ ਇਹ ਤੁਹਾਡੇ ਮਨ ਦੇ ਵਿੱਚ ਵਾਹਿਗੁਰੂ ਨੇ ਮੈਨੂੰ ਲੱਗਦਾ ਵੀ ਫੁਰਨਾ ਫਟਾਤਾ, ਉਸ ਤੋਂ ਬਾਅਦ ਤੁਸੀਂ ਫਿਰ ਗੱਲ ਕੀਤੀ ਹੋਊ ਪਰਿਵਾਰ ਦੇ ਨਾਲ ਵੀ ਮੈਂ ਇਹ ਕਾਰਜ ਆਰੰਭ ਕਰਨਾ ਹੈ, ਤਾਂ ਜਾਂ ਕਿਸੇ ਨਾਲ?
ਹਾਂਜੀ। ਨਹੀਂ ਨਹੀਂ, ਪਰਿਵਾਰ ਦੇ ਨਾਲ ਨਹੀਂ ਗੱਲ ਕੀਤੀ। ਜਿੱਦਾਂ ਮੇਰੇ ਸੱਜਣ ਮਿੱਤਰ ਆ ਜੀ ਜਿਹੜੇ ਬਹੁਤ ਐਵੇਂ ਕਹੀਏ ਬੜਾ ਪ੍ਰੇਮ ਕਰਦੇ ਨਾ, ਅਤੇ ਬੜੇ ਇੱਕ ਸਾਡੇ ਜਿਹੜੇ ਬਾਹਰ ਵਿਦੇਸ਼ 'ਚ ਰਹਿੰਦੇ ਆ, ਆਪਾਂ ਦਾ ਸਾਡੇ ਤਾਂ ਪਿਤਾ ਸਮਾਨ ਸਾਡੇ, ਆਪਾਂ ਕਹੀਏ ਵੀ ਸਾਡਾ ਅਸੀਂ ਤਾਂ ਉਹਨਾਂ ਦੇ ਬੱਚਿਆਂ ਵਰਗੇ, ਬੜਾ ਸਾਡੇ ਨਾਲ ਉਹਨਾਂ ਨੇ ਕੀਤਾ ਅਤੇ ਹਜੇ ਤੱਕ ਕਰਦੇ ਆ, ਆਪਣੇ ਬੱਚਿਆਂ ਤੋਂ ਵੱਧ ਕੇ ਮੇਰਾ ਕਰਦੇ ਆ ਨਾ।
ਹੂੰ ਹੂੰ ਹੂੰ।
ਅੰਗਰੇਜ਼ ਸਿੰਘ ਜੀ ਸੰਘਾ, ਜਿਹੜੇ ਸੰਘਾ ਟਰਾਂਸਪੋਰਟ ਵਾਲੇ ਜੀ, ਪਿਛਲੇ ਜਦੋਂ ਅਸੀਂ ਜਿਹੜਾ ਇੱਕ ਚੌਂਕੜੇ 'ਤੇ ਪਾਠ ਕੀਤਾ ਸੀਗਾ, ਉਹਨਾਂ ਨੇ ਉਦੋਂ ਵੀ ਬੜੀ ਮਦਦ ਕੀਤੀ ਸੀਗੀ ਅਤੇ ਹੁਣ ਵੀ ਕਹਿੰਦੇ ਜੋ ਚਾਹੀਦਾ ਦੱਸ ਤੈਨੂੰ ਆਪਾਂ ਕਰਾਂਗੇ ਨਾ।
ਜੀ। ਅੱਛਾ।
ਤਾਂ ਉਹ ਤਾਂ ਰੋਜ਼ ਬੁਲਾ ਰਹੇ। ਮੈਂ 8-9 ਮਹੀਨੇ ਦਾ ਪਹਿਲਾਂ ਉਹਨਾਂ ਨੇ ਮੈਨੂੰ ਦੁਬਈ ਬੁਲਾਇਆ ਸੀ ਅਤੇ ਉਹ ਹੁਣ ਵੀ ਮੈਨੂੰ ਬੁਲਾ ਰਹੇ, ਮੈਂ ਜਾ ਹੀ ਨਹੀਂ ਰਿਹਾ ਜੀ ਕਿ ਮੈਨੂੰ ਤਾਂ ਉਹ ਕਹਿੰਦੇ ਕਮਾਲ ਦਾ ਬੰਦਾ ਤੂੰ ਆ ਨਹੀਂ ਰਿਹਾ ਅਤੇ ਲੋਕ ਤਰਸਦੇ ਆ।
ਅੱਛਾ। ਹਾਂ।
ਅਤੇ ਫਿਰ ਇੱਕ ਵੀਰ ਆ ਜੀ ਜਿਹੜਾ ਦਲਜਿੰਦਰ ਸਿੰਘ ਆ ਜੀ, ਇਟਲੀ ਰਹਿੰਦਾ, ਅਤੇ ਇੱਕ ਜੀ ਰਾਗੀ ਸਿੰਘ ਆ ਭਾਈ ਸੁਖਜੀਵਨ ਸਿੰਘ ਜੀ ਝੰਡੇਰ ਕਲਾਂ ਤੋਂ, ਇੱਕ ਭਾਈ ਹੈਗਾ ਜੀ ਭਾਈ ਸਤਨਾਮ ਸਿੰਘ ਜੀ ਸਾਡੇ ਨਾਲ ਦੇ ਪਿੰਡ ਪੁੰਨੂ ਮਜਾਰਾ ਤੋਂ ਆ ਜੀ।
ਜੀ। ਜੀ। ਅੱਛਾ ਜੀ।
ਹਾਂਜੀ, ਇਹ 4 ਵੀਰਾਂ ਵੱਲੋਂ ਜਿਹੜੀ ਆ ਸੇਵਾ ਕਰਵਾਈ ਜਾ ਰਹੀ ਹੈ ਜੀ।
ਅੱਛਾ।
ਹਾਂਜੀ।
ਅੱਛਾ, ਇਹ ਖਰਚ, ਹਾਲਾਂਕਿ ਗੁਰੂ ਸਾਹਿਬ ਦੇ ਅੱਗੇ ਪੈਸਿਆਂ ਦੀ ਤਾਂ ਕੋਈ ਕੀਮਤ ਨਹੀਂ, ਹੀਰੇ ਮੋਤੀ ਜਵਾਹਰਾਤ ਵੀ ਨਦੀਆਂ 'ਚ ਵਗਾ ਵਗਾ ਮਾਰੇ ਗੁਰੂ ਸਾਹਿਬ ਨੇ ਤਾਂ।
ਦੇਖੋ ਜਾਂ ਮੈਂ ਇਹ ਜਿਹੜਾ ਨਾ ਇੱਕ ਮੈਂ ਤੁਹਾਨੂੰ ਵਿੱਚ ਮਾਫੀ ਚਾਹੁੰਦਾ ਟੋਕ ਰਿਹਾ, ਜਿੱਦਾਂ ਹੁਣ ਇੱਕ ਕੋਈ ਕਾਗਜ਼ ਕੋਰਾ ਕਾਗਜ਼ ਹੈ ਨਾ, ਉਹਦੀ ਕੋਈ ਵੈਲਿਊ ਨਹੀਂ ਹੈਗੀ, ਕੋਈ ਕਾਗਜ਼ ਨਹੀਂ, ਉਹ ਮੰਨ ਲਓ ਤੁਸੀਂ ਉਹ 5-10 ਰੁਪਏ ਤੱਕ ਬਾਜ਼ਾਰ 'ਚੋਂ ਲੈ ਕੇ ਆ ਸਕਦੇ ਹੋ ਨਾ।
ਹਾਂ, ਬਿਲਕੁਲ।
ਜਦ ਉੱਤੇ ਅੱਖਰ ਗੁਰਬਾਣੀ ਦਾ ਲਿਖ ਹੋ ਗਿਆ ਨਾ, ਕੋਈ ਵੀ ਅੱਖਰ ਆ ਗਿਆ, ਉਹਦੀ ਫਿਰ ਕੋਈ ਕੀਮਤ ਨਹੀਂ ਰਹਿ ਜਾਂਦੀ, ਉਹ ਫਿਰ ਬੇਸ਼ਕੀਮਤੀ ਆ, ਉਹ ਕੋਈ ਵੱਡਾ ਤੋਂ ਵੱਡਾ ਕੋਈ ਮਹਾਰਾਜਾ ਇਹਦਾ ਮੁੱਲ ਨਹੀਂ ਤਾਰ ਸਕਦਾ ਜੀ।
ਹਾਂ ਹਾਂ ਹਾਂ।
ਕਿਉਂਕਿ ਜਦ ਸ਼ਬਦ ਉੱਪਰ ਉੱਕਰ ਗਿਆ ਫਿਰ ਕੋਈ ਇਹਦਾ ਕੋਈ ਕੀਮਤ ਨਹੀਂ ਰਹਿ ਜਾਂਦੀ, ਫਿਰ ਤਾਂ ਬੇਅੰਤ ਇਹ ਧੁਰ ਕੀ ਬਾਣੀ ਆ ਨਾ, ਤਾਂ ਫਿਰ ਇਹ ਕਿਹੜਾ ਕੋਈ ਆਮ ਬੰਦੇ ਨੇ ਉਚਾਰਨ ਕੀਤੀ ਆ ਜੀ।
ਹੂੰ। ਇਹ ਜਿਵੇਂ ਹੁਣ ਤੁਸੀਂ ਦੱਸਦੇ ਹੋ ਕਿ ਮੈਂ 3 ਤੋਂ 4 ਅੰਗ ਡੇਲੀ ਦੇ ਹੱਥ ਲਿਖਤ ਕਰ ਦਿੰਦਾ, ਅੰਦਾਜ਼ਾ ਲਗਾਇਆ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੂਰਾ ਸਰੂਪ ਤਿਆਰ ਕਰਨ ਨੂੰ ਫਿਰ ਕਿੰਨਾ ਸਮਾਂ ਲੱਗੇਗਾ?
ਪਹਿਲਾਂ ਮੈਂ ਸੋਚਿਆ ਸੀ, ਜਿੱਦਾਂ ਮੇਰਾ ਇਹ ਸੀਗਾ ਕਿ ਮੈਂ 3-4 ਮਹੀਨਿਆਂ 'ਚ ਪੂਰਾ ਕਰ ਦੇਣਾ ਆ, ਪਰ ਇੱਦਾਂ ਹੋਈ ਫਿਰ ਇੱਦਾਂ ਆ ਜਾਂਦੀ, ਦਿਨ 'ਚ ਕੋਈ ਪ੍ਰੋਗਰਾਮ ਆ ਜਾਂਦਾ ਜੀ, ਕੋਈ ਘਰ ਦੇ ਕੰਮ ਆ ਜਾਂਦੇ ਆ, ਸਮਾਂ ਘੱਟ ਮਿਲਦਾ।
ਹੂੰ ਹੂੰ ਹੂੰ
ਇੱਕ ਉਹਨਾਂ ਕੁ ਘਰ ਦੇ ਵਿੱਚ ਜਾਂ ਗੁਰਦੁਆਰਾ ਸਾਹਿਬ ਸੈਪਰੇਟ ਇੱਕ ਬੰਦੇ ਨੂੰ ਹੋਵੇ ਹੈ ਨਾ, ਫਿਰ ਬੰਦਾ ਦਿਨ ਰਾਤ ਲੱਗਾ ਰਹਿੰਦਾ।
ਹੂੰ
ਇੱਕ ਘਰ ਦੇ ਕੰਮ ਤੁਹਾਨੂੰ ਪਤਾ ਵੀ ਬੰਦਾ ਦੁਨਿਆਵੀ ਜੀਵ ਆ, ਘਰ ਦੇ ਕੋਈ ਨਾ ਕੋਈ ਕੰਮ ਨਿਕਲਦਾ ਰਹਿੰਦਾ ਨਾ।
ਹਾਂ,
ਪਰ ਫਿਰ ਵੀ ਮੇਰੇ ਕੋਸ਼ਿਸ਼ ਰਹਿੰਦੀ ਕਿ ਦਿਨ 'ਚ 5 ਜਾਂ 6 ਜਾਂ 4 ਇੰਨੇ ਅੰਗ ਲਿਖਣੇ ਲਿਖਣੇ ਆ ਜੀ।
ਬਿਲਕੁਲ। ਅੱਛਾ ਜੀ।
ਹਾਂਜੀ ਜੀ।
ਅੰਦਾਜ਼ਾ ਲੱਗਾ ਵੀ ਕਦੋਂ ਤੱਕ ਪੂਰਾ ਸਰੂਪ ਤਿਆਰ ਹੋ ਜਾਣਗੇ ਮਹਾਰਾਜ?
ਅੰਦਾਜ਼ਾ ਉਹੀ ਮੰਨ ਲਓ ਜੇ ਇੰਨਾ ਹੋ ਰਿਹਾ, ਘੱਟ ਹੋ ਰਿਹਾ 4-5 ਤਾਂ ਫਿਰ ਸਾਲ ਤੱਕ ਵੀ ਲੱਗ ਸਕਦਾ ਸਮਾਂ ਜੀ, ਸਾਲ ਤੋਂ ਬਾਅਦ ਵੀ ਹੋ ਸਕਦਾ ਜੀ।
ਹੂੰ
ਤੁਹਾਡੇ ਜੀ ਮੰਨ ਲਓ ਤੁਸੀਂ ਇੱਕ ਦਿਨ 'ਚ 5 10 ਵੀ ਅੰਗ ਲਿਖਦੇ ਆ ਤਾਂ ਘੱਟ ਵੀ ਹੋ ਸਕਦਾ ਸਮਾਂ ਜੀ।
ਹੂੰ ਹੂੰ ਹੂੰ।
ਜੀ ਜੀ ਜੀ।
ਅੱਛਾ, ਵੈਸੇ ਤਾਂ ਇਹ ਗੁਰੂ ਦਾ ਕਾਰਜ ਹੈ, ਗੁਰੂ ਮਹਾਰਾਜ ਨੇ ਆਪ ਹੀ ਸੌਂਪ ਦਿੱਤਾ, ਆਪ ਹੀ ਨੇਪਰੇ ਚਾੜ੍ਹ ਲੈਣਾ, ਪਰ ਆਲੇ ਦੁਆਲੇ ਦੀ ਪ੍ਰਤੀਕਿਰਿਆ ਕਿਸ ਤਰੀਕੇ ਦੀ ਸੀ ਜਦੋਂ ਦੱਸਿਆ, ਜਾਂ ਫਿਰ ਹੁਣ ਜਦੋਂ ਸ਼ੁਰੂਆਤ ਕੀਤੀ ਹੈ, ਸੰਗਤ ਦਾ ਕਿਸ ਤਰੀਕੇ ਦਾ ਰੁਝਾਨ ਇਸ ਚੀਜ਼ ਨੂੰ ਲੈ ਕੇ?
ਹਾਂਜੀ। ਸੰਗਤ ਬੜੀ ਬੜੀ ਉਤਸ਼ਾਹਤ ਆ ਜੀ, ਸੰਗਤ ਦਾ ਬੜਾ ਪਿਆਰ ਮਿਲ ਰਿਹਾ, ਉਹ ਸਾਰੇ ਬਹੁਤ ਹੱਲਾਸ਼ੇਰੀ ਦੇ ਰਹੇ ਆ, ਕਿਉਂਕਿ ਜਦੋਂ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੇ ਬਾਣੀ ਭਾਈ ਗੁਰਦਾਸ ਜੀ ਪਾਸੋਂ ਲਿਖਵਾਈ, ਅਤੇ ਉਹ ਤੋਂ ਬਾਅਦ ਜਿਹੜਾ ਫਿਰ ਇਹ ਦਸਵੇਂ ਪਾਤਸ਼ਾਹ ਜੀ ਨੇ ਜਿਹੜਾ ਭਾਈ ਮਨੀ ਸਿੰਘ ਜੀ ਪਾਸੋਂ ਅਤੇ ਉਹਨਾਂ ਦੇ ਸਹਾਇਕ ਜਿਹੜੇ ਬਾਬਾ ਦੀਪ ਸਿੰਘ ਜੀ ਪਾਸੋਂ ਦਮਦਮਾ ਸਾਹਿਬ ਦੀ ਪਾਵਨ ਧਰਤੀ 'ਤੇ ਜਿਹੜੀ ਸਾਰੀ ਬਾਣੀ ਉਹਨਾਂ ਨੇ ਲਿਖਵਾਈ।
ਹੂੰ ਹੂੰ
ਇਹ ਮੇਰਾ ਇਹ ਮੰਨਣਾ ਹੈ ਕਿ ਇਹ ਸਤਿਗੁਰੂ ਦੀ ਕਿਰਪਾ ਦੇ ਨਾਲ ਹੀ ਕਾਰਜ ਬੰਦੇ ਨੂੰ, ਆਪਾਂ ਕਹਿੰਦੇ ਸੇਈ ਤੁਧ ਨੂੰ ਗਾਵਨ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ ਨਾ।
ਹੂੰ
ਇਹ ਮੈਂ ਕਹਿੰਦਾ ਵੀ ਆਪਾਂ ਦਰਬਾਰ ਸਾਹਿਬ ਗੁਰਦੁਆਰਾ ਸਾਹਿਬ ਉੱਥੇ ਜਾਂਦੇ ਹਾਂ, ਲੋਕੀ ਮੋਢਾ ਲਾਉਣ ਨੂੰ ਮਹਾਰਾਜ ਤਰਸਦੇ ਹੈ ਨਾ।
ਜੀ ਜੀ ਜੀ।
ਅਤੇ ਮੈਂ ਆਪਣੇ ਆਪ ਨੂੰ ਇਹ ਇੰਨਾ ਵੱਡਾ ਭਾਗਾਂ ਵਾਲਾ ਸਮਝਦਾ ਕਿ ਮੈਨੂੰ ਗੁਰੂ ਘਰ ਮਹਾਰਾਜ ਦੇ ਹਰ ਰੋਜ਼ ਸਵੇਰੇ ਸ਼ਾਮ ਮਹਾਰਾਜ ਆਪ ਦਾ ਸੀਸ ਆ ਜਿਹੜਾ, ਮਹਾਰਾਜ ਸਰੂਪ ਆ ਜਿਹੜਾ ਸੀਸ 'ਤੇ ਰੱਖਣ ਨੂੰ ਮਿਲਦਾ ਹੈ ਅਤੇ ਮਹਾਰਾਜ ਆਪਣੀ ਗੋਦ 'ਚ ਬਿਠਾਉਂਦੇ ਆ।
ਹਾਂ।
ਮੈਨੂੰ ਤਾਂ ਇਹ ਇੰਨੀ ਵੱਡੀ ਬਹੁਤ ਖੁਸ਼ੀ ਹੈ ਜੀ।
ਹੂੰ ਹੂੰ ਹੂੰ।
ਜੀ ਜੀ ਜੀ।
ਤੁਸੀਂ ਦੱਸ ਰਹੇ ਸੀ ਜਦੋਂ ਇੱਕ ਚੌਕੜੇ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਠ ਸੰਪੂਰਨ ਕੀਤਾ, ਉਦੋਂ ਕਈਆਂ ਨੇ ਸਵਾਲ ਵੀ ਖੜੇ ਕੀਤੇ, ਟੀਚਰਾਂ ਮਾਰੀਆਂ, ਕਹਿ ਤਾ ਵੀ ਤੂੰ ਤਾਂ ਮਰ ਜਾਣਾ।
ਦੇਖੋ, ਬਾਣੀ ਫਰਮਾਨ ਹੈ ਕਿ ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾ ਗਵਾਵੇ। ਜਿਹੜਾ ਕੋਈ ਨਿੰਦਾ ਕਰਦਾ ਉਹ ਉਹਦਾ ਆਪਣਾ ਕਰਮ ਆ, ਅਤੇ ਜਿਹੜਾ ਪਰਮਾਤਮਾ ਨੂੰ ਜਪਣ ਵਾਲਾ ਉਹ ਆਪਣਾ ਕਰਮ ਨਾ ਛੱਡੇ ਨਾ।
ਹੂੰ
ਸਾਨੂੰ ਹੁਣ ਕੋਈ ਹਰ ਇੱਕ ਬੰਦੇ ਦੀ ਆਪਣੇ ਨੂੰ ਸੋਚਣੀ, ਆਪਾਂ ਉਹਨੂੰ ਬਦਲ ਨਹੀਂ ਸਕਦੇ ਹੈ ਨਾ ਜੀ।
ਜੀ।
ਕੋਈ ਕਹਿੰਦਾ ਜੀ ਮਾਇਆ ਇਕੱਠੀ ਹੋ ਗਈ ਅਤੇ ਕੋਈ ਕਹਿੰਦਾ ਤੇ ਮਰ ਜਾਣਾ। ਮੈਂ ਕਿਹਾ ਮਹਾਰਾਜ ਗੋਦ 'ਚ ਮਰ ਜਾਵਾਂਗੇ, ਇਹ ਤੋਂ ਵੱਡਾ ਹੋਰ ਕੀ ਹੋ ਸਕਦਾ, ਮਰਨਾ ਹੀ ਹੈ ਦੁਨੀਆ, ਅੱਜ ਨਹੀਂ ਤਾਂ ਕੱਲ੍ਹ।
ਹਾਂ।
ਕਿ ਜੇ ਕਹਿੰਦੇ ਜੈਸੇ ਕਿਸਾਨ ਬੋਵੈ ਕਿਰਸਾਨੀ ਕਾਚੀ ਪਾਕੀ ਬਾੜ ਪੁਰਾਣੀ, ਜਿੱਦਾਂ ਕਿਸਾਨ ਖੇਤੀ ਕਰਦਾ ਆ, ਕੱਚੀ ਵੱਢੀ ਕੱਚੀ ਪੱਕੀ ਫਸਲ ਵੱਢਣੀ ਉਹਦੇ ਹੱਥ ਆ।
ਹੂੰ। ਉਹਦੇ ਹੱਥ।
ਐਵੇਂ ਜਿਹੜੇ ਆਪਾਂ ਆ, ਪਰਮਾਤਮਾ ਨੇ ਜਿਹੜੇ ਜੀਅ ਭੇਜਿਆ ਉਹਦੇ ਹੱਥ ਆ, ਕਦ ਜਵਾਨ ਨੂੰ ਚੱਕ ਲਵੇ, ਕਦ ਬਜ਼ੁਰਗ ਹੋਏ ਤੇ ਮੁੰਡੇ ਨੂੰ ਚੱਕ ਲਵੇ, ਉਹਦੇ ਹੱਥ ਆ, ਆਪਾਂ ਉਹਨੂੰ ਟਾਲ ਥੋੜ੍ਹੀ ਸਕਦੇ, ਠੀਕ ਨਹੀਂ।
ਹਾਂ, ਬਿਲਕੁਲ ਬਿਲਕੁਲ
ਇਸ ਕਰਕੇ ਆਪਾਂ ਨੂੰ ਕੋਈ ਮੌਤ ਦਾ ਡਰ ਹੀ ਨਹੀਂ, ਮੌਤ ਪਰਮਾਤਮਾ ਦੀ ਗੋਦ 'ਚ, ਮੈਂ ਮਹਾਰਾਜ ਦੀ ਗੋਦ 'ਚ ਬਹਿ ਕੇ ਮੌਤ ਆ ਜਾਵੇ, ਉਹ ਤੋਂ ਵੱਡਾ ਹੋਰ ਬੰਦੇ ਦਾ ਕੀ ਹੋ ਸਕਦਾ ਜੀ।
ਬਿਲਕੁਲ ਸਹੀ ਗੱਲ ਹੈ ਜੀ। ਅੱਛਾ, ਮੈਨੂੰ ਮੇਰੇ ਮਨ ਦੇ ਵਿੱਚ ਇੱਕ ਹੋਰ ਸਵਾਲ ਹੈ, ਜਿਵੇਂ ਤੁਸੀਂ ਇਹ ਜਿਹੜਾ ਹੁਣ ਸਰੂਪ ਤਿਆਰ ਕਰ ਰਹੇ ਹੋ, ਜਿਹੜੀ ਲਿਖਤ ਕਰ ਰਹੇ ਹੋ, ਇਹ ਲੜੀਵਾਰ ਕੀਤੀ ਹੈ, ਇਹਦਾ ਕਾਰਨ ਕੀ ਜ਼ਿਹਨ ਦੇ ਵਿੱਚ ਆਇਆ ਵੀ ਲੜੀਵਾਰ ਹੀ ਆਪਾਂ ਲਿਖਤ ਕਰਨੀ ਹੈ, ਜਾਂ ਜਿੱਦਾਂ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਆਪਾਂ ਪਾਠ ਜਦੋਂ ਇੱਕ ਆਮ ਬੰਦਾ ਵੀ ਜਦੋਂ ਗੁਟਕਾ ਸਾਹਿਬ ਤੋਂ ਪਾਠ ਕਰਦਾ ਤਾਂ ਉਹ ਪੜ੍ਹ ਸਕਦਾ, ਪਰ ਲੜੀਵਾਰ ਕਹਿੰਦੇ ਥੋੜ੍ਹਾ ਔਖਾ ਹੁੰਦਾ, ਉਹਦੀ ਥੋੜ੍ਹੀ ਸੰਥਿਆ ਔਖੀ ਹੈ।
ਜੀ ਜੀ।
ਤਾਂ ਲੜੀਵਾਰ ਲਿਖਣ ਦੇ ਵਿੱਚ ਕੀ ਸੀਗਾ ਮਨ 'ਚ?
ਪੁਰਾਤਨ ਸਰੂਪ ਸੀ ਜਿੰਨੇ ਵੀ ਜਿਹੜੇ ਹੱਥ ਲਿਖਤ ਸੀ ਸਾਰੇ ਉਹ ਲੜੀਵਾਰ ਸੀਗੇ।
ਹੂੰ।
ਦਰਬਾਰ ਸਾਹਿਬ ਵੀ ਲੜੀਵਾਰ ਆ, ਜਿੰਨੇ ਵੀ ਗੁਰਦੁਆਰੇ ਵੱਡੇ ਆ, ਜਿੱਦਾਂ ਜਿਹੜੇ ਵੀ ਇਤਿਹਾਸਕ ਆ, ਉਹਨਾਂ 'ਚ ਸਾਰਿਆਂ 'ਚ ਲੜੀਵਾਰ ਸਰੂਪ ਹੀ ਪ੍ਰਕਾਸ਼ ਹੋ ਰਿਹਾ। ਅਤੇ ਮੈਂ ਵੀ ਗੁਰਦੁਆਰਾ ਸਾਹਿਬ ਲੜੀਵਾਰ ਸਰੂਪ ਆਪਾਂ ਪਾਠ ਕਰਦੇ ਹਾਂ ਜੀ। ਦੋ ਸਰੂਪ ਸਾਡੇ ਕੋਲ ਲੜੀਵਾਰ ਸਰੂਪ ਪਏ ਆ ਅਤੇ ਕਿਸੇ ਦੇ ਘਰ ਵੀ ਲੈ ਕੇ ਜਾਈਦਾ ਤਾਂ ਲੜੀਵਾਰ ਸਰੂਪ ਤੋਂ ਮੈਂ ਪਾਠ ਕਰਦਾ ਜੀ।
ਅੱਛਾ ਜੀ। ਅੱਛਾ।
ਅਤੇ ਆਪਣੇ ਕਿਉਂਕਿ ਮੈਨੂੰ ਵੀ ਪੜ੍ਹਨਾ ਵਧੀਆ ਲੱਗਦਾ, ਲੜੀਵਾਰ ਸਰੂਪ ਤੋਂ ਖੁਸ਼ੀ ਮਿਲਦੀ ਆ।
ਹੂੰ।
ਅਤੇ ਜਿੱਦਾਂ ਪੁਰਾਤਨ ਜੋ ਚੀਜ਼ਾਂ ਸੀ ਆਪਾਂ ਉਹੀ ਉਹਨੂੰ ਸਾਂਭਣ ਦੀ ਕੋਸ਼ਿਸ਼ ਕਰਦੇ ਹਾਂ। ਪਦ ਛੇ ਤਾਂ ਮੁੜ ਕੇ ਹੁਣ ਜਿੱਦਾਂ ਪ੍ਰਿੰਟਿੰਗ ਪ੍ਰੈਸਾਂ ਆ ਗਈਆਂ ਤਾਂ ਇਹਨਾਂ ਨੂੰ ਇਹ ਉਹਨਾਂ ਨੇ ਕਰਤਾ, ਪਰ ਆਪਾਂ ਨੇ ਕੋਸ਼ਿਸ਼ ਤਾਂ ਇਹੀ ਕਰਨੀ ਚਾਹੀਦੀ ਕਿ ਜੋ ਪੁਰਾਤਨ ਸੀ ਉਹਨਾਂ ਨੂੰ ਉਹ ਆਪਾਂ ਚੀਜ਼ਾਂ ਕਾਇਮ ਰੱਖ ਸਕੀਏ ਨਾ ਜੀ।
ਹਾਂਜੀ।
ਜੀ ਜੀ ਜੀ।
ਹੂੰ ਹੂੰ ਹੂੰ। ਅੱਛਾ ਖਾਲਸਾ ਜੀ, ਜਿਵੇਂ ਤੁਸੀਂ ਕਿੰਨੇ ਸਾਲ ਹੋ ਗਏ ਤੁਹਾਨੂੰ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦਿਆਂ ਨੂੰ?
ਮੈਨੂੰ 17 ਸਾਲ ਹੋ ਗਏ ਜੀ।
ਉਮਰ ਕਿੰਨੀ ਹੈ ਤੁਹਾਡੀ?
ਹੁਣ ਮੈਨੂੰ ਜੂਨ ਮਹੀਨੇ 'ਚ 33ਵਾਂ ਲੱਗ ਜਾਣਾ ਜੀ।
ਤੇ 17 ਸਾਲ ਲਗਭਗ ਤੁਸੀਂ ਫਿਰ 15 ਕੁ ਸਾਲਾਂ ਦੀ ਉਮਰ ਦੇ ਵਿੱਚ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਆ ਗਏ ਸੀਗੇ ਸੇਵਾ।
ਜੀ ਜੀ ਹਾਂ, ਹਾਂਜੀ।
ਉਹ ਤਾਂ ਬਹੁਤ ਛੋਟੀ ਉਮਰ ਸੀਗੀ।
ਹੋਰ ਜੀ ਹੋਰ।
ਇਹ ਪਰਿਵਾਰ ਸੀਗਾ ਪਿਛੋਕੜ?
ਪਰਿਵਾਰ ਉਹਦਾ ਗੁਰਸਿੱਖ ਸਾਡਾ ਪਰਿਵਾਰ ਹੈ ਜੀ। ਭੈਣਾਂ ਨੇ ਅੰਮ੍ਰਿਤ ਛਕਿਆ, ਸਾਡੇ ਜਿਹੜੇ ਪ੍ਰਾਹੁਣੇ ਆ ਦੋਨੇ ਉਹਨਾਂ ਨੇ ਸਾਰੇ ਛਕਿਆ ਜੀ। ਬ੍ਰਦਰ ਆ ਜਿਹੜਾ ਉਹ ਤਬਲਾ ਵਜਾਉਂਦਾ, ਕੀਰਤਨ ਕਰਦੇ ਅਸੀਂ ਆਪ।
ਹੂੰ। ਅੱਛਾ, ਠੀਕ ਹੈ।
ਹਾਂਜੀ
ਤਾਂ ਉਹ ਇੱਕ ਰੁਝਾਨ ਘਰ ਦੇ ਵਿੱਚ ਮਾਹੌਲ ਉਹ ਸੀਗਾ ਗੁਰੂ ਵਾਲਾ।
ਹਾਂਜੀ ਹਾਂਜੀ। ਬਾਕੀ ਇੱਦਾਂ ਹੁੰਦੀ ਹੈ ਨਾ, ਦੇਖੋ ਜਿਹੜੀ ਮਾਤਾ ਨਾ, ਆਪਾਂ ਹੱਥਾਂ ਦੀ ਪੰਜਾਂ ਉਂਗਲੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ।
ਹੂੰ।
ਹਰ ਇੱਕ ਪਰਿਵਾਰ ਦੇ ਵਿੱਚ ਹਰ ਇੱਕ ਬੰਦੇ ਦੀ ਮੱਤ ਇੱਕੋ ਜਿਹੀ ਨਹੀਂ ਕਰ ਸਕਦੇ ਆਪਾਂ ਨਾ।
ਹਾਂ ਹਾਂ, ਬਿਲਕੁਲ।
ਹੁਣ ਜੇ ਮੇਰੀ ਬਿਰਤੀ ਗੁਰੂ ਵਾਲੇ ਪਾਸੇ ਧਾਰਮਿਕ ਜ਼ਿਆਦਾ, ਅਤੇ ਮੈਨੂੰ ਹੁਣ ਮੇਰੀ ਮਾਤਾ ਦੀ ਜਾਂ ਮੇਰੀ ਭੈਣਾਂ ਦੀ, ਮੈਨੂੰ ਉਹਨਾਂ ਦੀ ਸੋਚ ਅਲੱਗ ਹੋ ਸਕਦੀ ਆ। ਆਪਾਂ ਕਿਸੇ ਨੂੰ ਥੋਪ ਨਹੀਂ ਸਕਦੇ ਆਪਣੀ, ਹੈ ਨਾ।
ਹੂੰ। ਨਹੀਂ ਥੋਪ ਸਕਦੇ, ਬਿਲਕੁਲ
ਉਹਨਾਂ ਨੂੰ ਨਾ ਆਪਾਂ ਇੱਕਦਮ ਚੇਂਜ ਕਰ ਸਕਦੇ ਹਾਂ, ਇਹ ਉਹਨਾਂ ਦੀ ਆਪਣੀ, ਕਿਉਂਕਿ ਮਹਾਰਾਜ ਬਾਣੀ ਕਹਿੰਦੇ ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਹੀ ਸੁੱਖ ਸਿਉ ਜਗ ਬਾਂਧਿਓ ਕੋ ਕਾਹੂ ਕੋ ਨਹੀਂ।
ਬਿਲਕੁਲ ਬਿਲਕੁਲ।
ਕੋਈ ਤੁਹਾਡਾ ਭੈਣ ਭਾਈ, ਕੋਈ ਮਾਤਾ ਪਿਤਾ ਤੁਹਾਡਾ ਸਖਾ ਨਹੀਂ ਆ। ਅੰਤਲੇ ਵੇਲੇ ਉਹ ਕੇਵਲ ਤੇ ਅਕਾਲ ਪੁਰਖ ਨੇ ਤੁਹਾਡਾ ਜਿਹੜਾ ਬਾਣੀ ਨਾਮ ਜਪਿਆ ਉਹੀ ਤੁਹਾਡਾ ਆਪਣਾ ਹੈ, ਹੈ ਨਾ ਜੀ।
ਹੂੰ। ਮੈਂ ਦੇਖ ਰਿਹਾ ਤੁਸੀਂ ਉਮਰ ਵੀ ਬਹੁਤ ਛੋਟੀ ਹੈ, ਮੌਕੇ ਵਿਦੇਸ਼ ਜਾ ਕੇ ਸੈਟਲ ਹੋਣ ਦੇ ਵੀ ਹੈ, ਵੱਡੀਆਂ ਟਰਾਂਸਪੋਰਟਾਂ ਵਾਲੇ ਵੀ ਤੁਹਾਨੂੰ ਮੌਕਾ ਦੇਣ ਨੂੰ ਕਹਿੰਦੇ ਆ, ਪਰ ਤੁਸੀਂ ਗੁਰੂ ਦਾ ਕਾਰਜ ਇੱਥੇ ਆਰੰਭ ਕੀਤਾ ਹੋਇਆ। ਮਨ ਨੂੰ ਸਕੂਨ ਮਿਲਦਾ ਜਦੋਂ ਫਿਰ ਗੁਰਬਾਣੀ ਦੇ ਨਾਲ, ਤਾਂ ਵੈਸੇ ਕਹਿੰਦੇ ਬੰਦੇ ਦਾ ਜੀਵਨ ਬਦਲ ਜਾਂਦਾ ਹੈ।
ਹਾਂਜੀ।
ਤੁਹਾਡੇ ਮਨ ਦੇ ਵਿੱਚ ਕਿਸ ਤਰੀਕੇ ਦਾ ਸਕੂਨ ਰਹਿੰਦਾ?
ਦੇਖੋ ਜੇ ਜਿੱਦਾਂ ਗੂੰਗੇ ਦੀ ਮਠਿਆਈ ਹੈ ਜੀ, ਇਹ ਗੂੰਗਾ ਖਾ ਕੇ ਕੁਛ ਚੱਖ ਕੇ ਉਹਦਾ ਸਵਾਦ ਨਹੀਂ ਦੱਸ ਸਕਦਾ ਨਾ, ਇਸ ਤਰ੍ਹਾਂ ਇਹ ਚੀਜ਼ਾਂ, ਇਹ ਤਾਂ ਮਹਾਰਾਜ ਦੀ ਬੇਅੰਤ ਚੀਜ਼ਾਂ ਹੈ, ਇਹ ਤਾਂ ਦੱਸੀ ਨਹੀਂ ਜਾ ਸਕਦੀ।
ਹੂੰ
ਰਹੀ ਗੱਲ ਪੈਸੇ ਦੀ ਭਾਜੀ, ਦੇਖੋ ਨਾ ਪੈਸਾ ਤਾਂ ਹਰ ਇੱਕ ਬੰਦੇ ਦੇ ਕੋਲ, ਪੈਸੇ ਨਾਲ ਤੁਸੀਂ ਜੇ ਚਾਹੋ ਸਕੂਨ ਨਹੀਂ ਜ਼ਿੰਦਗੀ 'ਚ ਲੈ ਸਕਦੇ ਨਾ।
ਹੂੰ
ਹੁਣ ਵਿਸਾਖੀ ਦੇ ਦਿਹਾੜੇ 'ਤੇ ਬਾਹਰ ਕਹਿੰਦੇ ਸੀ ਦੁਬਈ ਤੋਂ ਆਪਾਂ ਤੁਹਾਡੇ ਕੋਲ ਅਖੰਡ ਪਾਠ ਸਾਹਿਬ ਕਰਾਉਣਾ ਇੱਕ ਚੌਂਕ 'ਤੇ, ਪਰ ਮੇਰਾ ਮਨ ਨਹੀਂ ਸੀ।
ਹੂੰ
ਮੈਂ ਕਿਹਾ ਨਹੀਂ, ਆਪਾਂ ਨਹੀਂ ਹਜੇ ਜਾਣਾ ਹੈਗਾ।
ਹੂੰ।
ਸਾਨੂੰ ਜਿਹੜੇ ਬਾਹਰ ਬੁਲਾ ਰਹੇ ਆ, ਬੜੇ ਪਿਆਰ ਕਰਦੇ ਆ ਸਿੰਘ ਜਿਹੜੇ ਆਪਣੇ ਆ ਜੀ, ਅਤੇ ਇੱਦਾਂ ਦੀ ਗੱਲ ਨਹੀਂ ਗੀ।
ਹਾਂ
ਅਤੇ ਹਰ ਇੱਕ ਬੰਦਾ ਚਾਹੁੰਦਾ ਪੈਸਾ ਨੂੰ ਕਿਹਨੂੰ ਨਹੀਂ ਪਿਆਰ ਹੁੰਦਾ, ਪਰ ਨਹੀਂ ਮੈਨੂੰ ਗੁਰਦੁਆਰੇ ਮੈਨੂੰ ਲੱਗੇ ਨੇ ਸਮਾਂ ਹੋ ਗਿਆ ਅਤੇ ਹੋਰ ਗੁਰਦੁਆਰਿਆਂ ਨੇ ਕਹਿੰਦੇ ਸਾਡੇ ਪਿੰਡ ਲੱਗ ਜਾ।
ਹਾਂ ਹਾਂ
ਮੈਂ ਕਿਹਾ ਨਹੀਂ, ਘੱਟ ਪੈਸੇ 'ਚ ਹੀ ਸਾਨੂੰ ਸਕੂਨ ਆ ਜੀ, ਪੈਸੇ ਦਾ ਕੋਈ ਲਾਲਚ ਹੀ ਨਹੀਂ ਆਪਾਂ ਨੂੰ, ਆਪਾਂ ਠੀਕ ਆ ਮਹਾਰਾਜ।
ਹਾਂ। ਪੈਸੇ ਦਾ ਕੋਈ ਲਾਲਚ ਨਹੀਂ ਕਰਿਆ।
ਜੇ ਉਹ ਫਿਰ ਡੋਲੀ ਆ ਉਹ ਪੈਸੇ ਪਿੱਛੇ ਜੀ, ਮੈਨੂੰ ਪੈਸਾ ਘੱਟ ਮਿਲਦਾ ਇੰਨਾ, ਉਹ ਤਾਂ ਫਿਰ ਆਪਾਂ ਜਿੰਨਾ ਤੁਸੀਂ ਮਹਾਰਾਜ ਕਹਿੰਦੇ ਸ਼ਰਨ ਸ਼ਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤਾ। ਆਪਾਂ ਇੱਕ ਕਦਮ ਗੁਰੂ ਵੱਲ ਵਧਾਈਏ ਤੇ ਗੁਰੂ ਸਾਨੂੰ 100 ਕਦਮ ਅੱਗੇ ਅੱਗੇ ਮਿਲਦਾ। ਆਪਾਂ ਮੰਨ ਲਓ ਜੀ ਅਸੀਂ 10 ਰੁਪਏ ਦੀ ਚੀਜ਼ ਸੋਚਦੇ, ਸਾਨੂੰ ਇੰਨੇ ਕੁ ਚੀਜ਼, ਗੁਰੂ ਸਾਨੂੰ ਲੱਖਾਂ ਰੁਪਏ ਦੇਣ ਨੂੰ ਮੂਹਰੇ ਬੈਠਾ, ਅਤੇ ਫਿਰ ਅਸੀਂ ਕਿਉਂ ਆਪਾਂ ਵੀ ਦੂਜੇ ਪਾਸੇ ਜਾਈਏ ਹੈ ਨਾ।
ਹੂੰ ਹੂੰ
ਜੇ ਸਾਨੂੰ ਇੱਕ ਪਾਸੇ ਮਹਾਰਾਜ ਦੇ ਨਾਮ ਦੇ ਇੰਨੀ ਵਡਿਆਈਆਂ ਮਿਲ ਰਹੀਆਂ ਅਤੇ ਉਹ ਸਾਰੀ ਚੀਜ਼ ਆਪ ਹੀ ਪਿੱਛੇ ਪਿੱਛੇ ਆਈ ਜਾਣੀ ਜੀ।
ਹੂੰ ਹੂੰ ਹੂੰ। ਤੁਹਾਡੀ ਜਥੇਦਾਰ ਸਾਹਿਬ ਨਾਲ ਵੀ ਮੁਲਾਕਾਤ ਹੋਈ, ਦੱਸਿਆ ਉਹਨਾਂ ਨੂੰ ਇਸ ਕਾਰਜ ਦੇ ਬਾਰੇ ਕਿ ਕਿਸ ਤਰੀਕੇ ਦਾ ਉਹਨਾਂ ਦਾ ਅੱਗਿਓਂ ਰਿਸਪੌਂਸ ਸੀਗਾ?
ਹਾਂਜੀ, ਜਥੇਦਾਰ ਸਾਹਿਬ ਜੀ ਆਏ ਸੀ, ਸ਼੍ਰੀ ਕੁਲਦੀਪ ਸਿੰਘ ਜੀ, ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹ ਸ਼੍ਰੀ ਮਹਿੰਦਰ ਸਿੰਘ ਜੀ ਸੈਨਪੁਰੀ ਜਿਹੜੇ ਆਪਣੇ ਨਾ ਜੀ ਗਿਆਨੀ ਜਥੇਦਾਰ ਸਾਹਿਬ ਆ, ਉਹ SGPC member, ਉਹਨਾਂ ਦੇ ਘਰ ਮਿਲੇ ਸੀਗੇ ਜੀ।
ਹੂੰ ਹੂੰ
ਅਤੇ ਉਹਨਾਂ ਨੇ ਬੜਾ ਪ੍ਰੇਮ ਪਿਆਰ ਕੀਤਾ ਅਤੇ ਹੌਸਲਾ ਅਫਜ਼ਾਈ ਕੀਤਾ ਕਿ ਸਾਡੇ ਵੱਲੋਂ ਜੋ ਵੀ ਸਹਾਇਤਾ ਹੋਊਗੀ ਆਪਾਂ ਕਰਾਂਗੇ, ਤੁਹਾਡੇ ਨਾਲ ਖੜ੍ਹੇ ਹਾਂ ਅਤੇ ਸਾਨੂੰ ਵੀ ਅਕਾਲ ਤਖਤ ਸਾਹਿਬ ਵੀ ਤੁਹਾਨੂੰ ਆਪਾਂ ਬੁਲਾਵਾਂਗੇ ਅਤੇ ਸਨਮਾਨਿਤ ਕਰਾਂਗੇ ਜੀ।
ਹੂੰ। ਆਖਰੀ ਸਵਾਲ ਹੈ, ਵੈਸੇ ਸਵਾਲ ਚਲੋ ਮੈਨੂੰ ਲੱਗਦਾ ਵੀ ਨਹੀਂ ਵੀ ਕਰਨਾ ਚਾਹੀਦਾ, ਪਰ ਮੇਰੇ ਆਪਣੇ ਜ਼ਿਹਨ ਦੇ ਵਿੱਚ ਹੈ, ਕਿੰਨਾ ਖਰਚ ਲੱਗ ਜਾਊਗਾ ਤੁਹਾਡੇ ਅੰਦਾਜ਼ੇ ਦੇ ਹਿਸਾਬ ਨਾਲ ਇਸ ਕਾਰਜ 'ਤੇ?
ਖਰਚਾ ਭਾਜੀ ਜਿਹੜੇ ਆਪਾਂ ਮਹਾਰਾਜ ਦੇ ਅੰਗ ਉਹ ਲੈ ਆਉਂਦੇ ਆਪਾਂ ਸਾਰੇ ਹੈ ਨਾ, ਅੰਗਾਂ ਦੀ ਸੇਵਾ ਹੋ ਗਈ ਆ ਅਤੇ ਸੇਵਾ ਹੁਣ ਜਿਹੜੀ ਬਸ ਜਿਲਦ ਦੀ ਸੇਵਾ ਬਾਅਦ 'ਚ ਹੋਣੀ ਆ, ਬਾਕੀ ਹੁਣ ਤਾਂ ਸਿਹਾਈ ਆਉਣੀ ਆ ਜੀ, ਸਿਹਾਈ ਜਿਹੜੀ ਲੱਗੀ ਜਾਂਦੀ ਹੈ ਬਸ ਉਹੀ ਆ।
ਅੱਛਾ ਜੀ। ਹੂੰ ਹੂੰ। ਠੀਕ ਹੈ।
ਔਰ ਖਰਚਾ ਐਵੇਂ ਮੈਂ ਕਹੀ ਜਾਵਾਂ ਜੀ ਔਨ ਕੈਮਰਾ ਕਿ ਮੈਨੂੰ ਪੈਸੇ ਭੇਜੋ ਜੀ, ਮੈਨੂੰ ਤਾਂ ਪੈਸੇ ਹੀ ਲੋੜ ਆ।
ਹਾਂ ਹਾਂ ਹਾਂ।
ਆਪਾਂ ਦੇਖੋ ਮਹਾਰਾਜ ਦੋਖੀ ਕਾਹਦੇ ਬਣਨਾ ਆਪਾਂ ਨਾ, ਆਪਾਂ ਨੂੰ ਐਵੇਂ ਜੇ ਪਾਪ ਸੇਵਾ ਕਰਦੇ ਕਰਦੇ ਆਪਾਂ ਸਿਰ ਪਾਪ ਚੜ੍ਹਾ ਲੈਣਾ, ਉਹ ਤਾਂ ਬਹੁਤ ਗਲਤੀ ਹੈ ਨਾ।
ਬਿਲਕੁਲ ਬਿਲਕੁਲ ਬਿਲਕੁਲ। ਹੂੰ। ਬਿਲਕੁਲ
ਹਰ ਇੱਕ ਬੰਦਾ ਆਪਣੀ ਸੇਵਾ ਕਰਨ ਦਾ ਦਸਵੰਧ ਕੱਢ ਕੇ ਤੁਹਾਨੂੰ ਸੇਵਾ ਦੇ ਦੂਗਾ, ਪਰ ਤੁਸੀਂ ਉਹ ਜੇ ਤੁਸੀਂ ਝੂਠ ਬੋਲ ਕੇ ਮਾਇਆ ਲੈ ਲਓਗੇ, ਪਰ ਤੁਸੀਂ ਲੇਖਾ ਕਿੱਥੇ ਦੇਵੋਗੇ?
ਬਿਲਕੁਲ ਬਿਲਕੁਲ।
ਇਸ ਕਰਕੇ ਮੈਂ ਕਹਿੰਦਾ ਵੀ ਮੈਨੂੰ ਕੋਈ ਮਾਇਆ ਦੀ ਲੋੜ ਨਹੀਂ ਹੈ ਸੰਗਤ ਜੀ, ਆਪਾਂ ਨੂੰ ਜਿਹੜੇ ਵੀਰਾਂ ਨੇ ਸੇਵਾ ਕੀਤੀ ਆ ਉਹ ਕਰਤੀ ਉਹਨਾਂ ਨੇ, ਅਤੇ ਐਵੇਂ ਆਪ ਮੈਂ ਲਾਲਚ ਕਰੀ ਜਾਵਾਂ ਨਾ ਮੈਨੂੰ ਲੋੜ ਆ ਜੀ।
ਹੂੰ।
ਦੇਖੋ ਆਪਾਂ ਨੇ ਹੁਣ ਸਿਹਾਈ ਆਈ ਜਾਂਦੀ ਹੈ ਥੋੜ੍ਹੀ ਬਹੁਤ, ਜਿੰਨੇ ਮਾਇਆ ਦਿੱਤੀ ਉਹਨਾਂ ਦੇ ਵਿੱਚੋਂ ਸਿਹਾਈ ਆਈ ਜਾਂਦੀ ਆਪਾਂ ਲਈ। ਹੁਣ ਜਦੋਂ ਜਲਦ ਬੰਨੇਗੀ, ਜਦ ਹੁਣ ਜਲਦ ਹੋਣੀ ਆ, ਫਿਰ ਆਪਾਂ ਉਦੋਂ ਸੇਵਾ ਕਰ ਲਾਂਗੇ ਜੀ।
ਹਾਂ। ਠੀਕ ਹੈ, ਠੀਕ ਹੈ ਖਾਲਸਾ ਜੀ, ਬੜਾ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਮਹਾਰਾਜ ਕਰਨ ਇਹ ਆਪਣੇ ਕਾਰਜ ਜਿਹੜੇ ਮਹਾਰਾਜ ਨੇ ਤੁਹਾਨੂੰ ਸੌਂਪੇ ਨੇ ਨਿਰਵਿਘਨਤਾ ਸਹਿਤ ਸੰਪੂਰਨ ਹੋਣ। ਤੇ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਸਾਰੀ ਟੀਮ ਦਾ, ਅਤੇ ਮਹਾਰਾਜ ਅਸੀਂ ਅਰਦਾਸ ਬੇਨਤੀ ਕਰਾਂਗੇ ਤੁਹਾਨੂੰ ਵੀ ਸਤਿਗੁਰੂ ਮਹਾਰਾਜ ਚੜ੍ਹਦੀ ਕਲਾ ਵਿੱਚ ਬਖਸ਼ੇ ਜੀ।